ਚਲੋ।
ਅੱਜ ਅਸੀਂ ਏਕ ਪੇੜ ਦੇਸ਼ ਕੇ ਨਾਮ ਹਰਿਆਵਲ ਪੰਜਾਬ ਦੇ ਤਹਿਤ ਇੱਕ ਰੁੱਖ ਸੌ ਸੁੱਖ, ਇਸ ਰੁੱਖਾਂ ਦੀ ਸੇਵਾ ਨੂੰ ਸਾਡੇ ਬਹੁਤ ਹੀ ਸਵਰਗੀਆ ਪਿੰਗਲਵਾੜੇ ਦੇ ਬਾਨੀ ਭਗਤ ਪੂਰਨ ਸਿੰਘ ਜੀ ਨੇ ਲਗਭਗ ਪੰਜਾਹ ਸਾਲ ਪਹਿਲਾਂ ਲੋਕਾਂ ਨੂੰ ਗੁਹਾਰ ਲਾਈ ਕਿ ਜੇ ਧਰਤੀ ਬਚਾਉਣੀ ਹੈ ਤਾਂ ਪੇੜ ਲਾਓ, ਦਰਖਤ ਲਾਓ, ਜੇ ਪਾਣੀ ਬਚਾਉਣਾ ਹੈ ਤਾਂ ਦਰਖਤ ਲਾਓ, ਧਰਤੀ ਦੀ ਕੋਖ ਨੂੰ ਦਰਖਤਾਂ ਦੇ ਨਾਲ ਭਰ ਭਰ ਦਿਓ। ਸੋ ਉਸ ਆਵਾਜ਼ ਨੂੰ ਭਗਤ ਪੂਰਨ ਸਿੰਘ ਜੀ ਪਿੰਗਲਵਾੜਾ ਦੇ ਜੋ ਬਾਨੀ ਸਨ, ਉਹਨਾਂ ਦੀ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਹਰਿਆਵਲ ਪੰਜਾਬ ਵੱਲੋਂ ਸਰਦਾਰ ਦਲਜੀਤ ਸਿੰਘ ਜੀ ਕੋਹਲੀ, ਮਨਜੀਤ ਸਿੰਘ ਜੀ ਸੈਣੀ ਅਤੇ ਸਾਡੇ ਸੰਦੀਪ ਸਲੋਤਰਾ ਜੀ ਅਤੇ ਪ੍ਰੋਫੈਸਰ ਸਾਹਿਬ ਦੀ ਰਹਿਨਮਾਈ ਦੇ ਨਾਲ ਅਸੀਂ ਸਾਰੇ ਇਹ ਜੋ ਦਰਖਤਾਂ ਦੀ ਸੇਵਾ ਅੱਜ ਅਸੀਂ ਮੋਹਕਮਪੁਰਾ ਬੌਬੀ ਵਾਲਾ ਚੌਂਕ ਤੋਂ ਆਰੰਭ ਕੀਤੀ ਹੈ। ਇਹ ਸਾਰੀ ਸੜਕ ਦੇ ਉੱਤੇ ਅਸੀਂ ਤੁੰਗ ਪਾਈ ਬਟਾਲਾ ਰੋਡ ਤੱਕ ਅਤੇ ਇੱਥੋਂ ਪਿੱਛੇ ਜੋੜਾ ਫਾਟਕ ਚਾਲੀ ਖੂਹ ਤੱਕ ਅਸੀਂ ਸੜਕ ਦੇ ਕਿਨਾਰੇ ਕਿਨਾਰੇ ਨਿੰਮਾਂ, ਧਰੇਕਾਂ, ਅੰਬ, ਆਵਲੇ ਦੇ ਦਰਖਤ, ਟਾਹਲੀ ਦੇ ਦਰਖਤ, ਕਿੱਕਰਾਂ ਦੇ ਦਰਖਤ ਜੋ ਸਾਡੇ ਰਿਆਸਤੀ ਦਰਖਤ ਸਨ, ਇਹਨਾਂ ਸਾਰਿਆਂ ਦੀ ਅਸੀਂ ਸੇਵਾ ਕਰਾਂਗੇ। ਸੋ ਅਸੀਂ ਇਲਾਕਾ ਨਿਵਾਸੀਆਂ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਇਸ ਸੇਵਾ ਦੇ ਵਿੱਚ ਸਾਡਾ ਹੱਥ ਵੰਡਾਇਆ ਅਤੇ ਇਹਨਾਂ ਦਰਖਤਾਂ ਨੂੰ ਪਾਲਣ ਵਾਸਤੇ ਇਹਨਾਂ ਨੇ ਆਪਣੀ ਜ਼ਿੰਮੇਵਾਰੀ ਲਈ ਹੈ। ਅਸੀਂ ਸਾਰਿਆਂ ਦਾ ਧੰਨਵਾਦ ਹਾਂ ਜੀ। ਅੱਜ ਫੇਰ ਕ੍ਰਿਸ਼ਨ ਭਗਵਾਨ ਦੇ ਮਹਾਨ ਜਨਮ ਅਸ਼ਟਮੀ ਦੇ ਦਿਨ ਤੇ ਅਸੀਂ ਸਾਰੇ ਪੰਜਾਬ ਨੂੰ, ਸਾਰੇ ਦੇਸ਼ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਜੈ ਜੈ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਕੀ ਜੈ।